ਜ਼ਰਾ ਸੋਚੋ, ਤੁਸੀਂ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਜਿਉਣ ਲਈ ਇੱਕ ਬੇਗਾਨੇ ਮੁਲਕ ਗਏ, ਉੱਥੇ ਜਾ ਕੇ ਪੜ੍ਹਾਈ ਵੀ ਕੀਤੀ, ਡਿਗਰੀ ਵੀ ਲਈ ਤੇ ਨੌਕਰੀ ਵੀ ਮਿਲ ਗਈ, ਨਵੇਂ ਸੁਪਨੇ ਵੀ ਸਜ ਗਏ। ਪਰ ਇੱਕ ਪੁਲਿਸ ਚੈੱਕ ਦੀ ਈਮੇਲ ਨੇ ਸਭ ਕੁਝ ਤਹਿਸ-ਨਹਿਸ ਕਰਕੇ ਰੱਖ ਦਿੱਤਾ। ਇਹ ਕਹਾਣੀ ਹੈ ਅਠਾਈ ਸਾਲ ਦੀ ਸ਼ੈਨਨ ਸਮਿਥ ਦੀ, ਜੋ ਯੂਕੇ ਤੋਂ ਆਸਟ੍ਰੇਲੀਆ ਆਈ ਸੀ, ਸੋਸ਼ਲ ਵਰਕ ਦੀ ਡਿਗਰੀ ਕੀਤੀ ਤੇ ਹੁਣ ਪੀਆਰ ਲਈ ਅਰਜ਼ੀ ਦੇ ਰਹੀ ਸੀ। ਪਰ ਉਸ ਦੇ ਨਾਮ ਤੇ ਉਹ ਅਪਰਾਧ ਦਰਜ ਨਿਕਲੇ ਜਿਨ੍ਹਾਂ ਬਾਰੇ ਉਹ ਕਹਿੰਦੀ ਹੈ ਕਿ ਮੈਂ ਕਦੀ ਇਹ ਕੀਤੇ ਹੀ ਨਹੀਂ। ਐਨਪੀਸੀ ਦੇ ਵਿੱਚ ਚਾਰ ਅਪਰਾਧ ਉਸ ਦੇ ਨਾਮ ਲਿਸਟ ਹਨ, ਪਰ ਸ਼ੈਨਨ ਕਹਿੰਦੀ ਹੈ ਕਿ ਦੋ ਹਜ਼ਾਰ ਉੱਨੀ ਉਸ ਵੇਲੇ ਤਾਂ ਮੈਂ ਆਸਟ੍ਰੇਲੀਆ ਦੇ ਵਿੱਚ ਹੈ ਹੀ ਨਹੀਂ ਸੀ ਤੇ ਇਸ ਜਗ੍ਹਾ ਦਾ ਤਾਂ ਮੈਂ ਕਦੀ ਨਾਂ ਹੀ ਨਹੀਂ ਸੁਣਿਆ ਸੀ। ਸ਼ੈਨਨ ਕਹਿੰਦੀ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੱਸਾਂ ਜਾਂ ਰੋਵਾਂ, ਮੈਂ ਤਾਂ ਕਾਨੂੰਨ ਤੋਂ ਡਰ ਕੇ ਕਦੀ ਲਾਈਨ ਵੀ ਕ੍ਰਾਸ ਨਹੀਂ ਕੀਤੀ। ਸ਼ੈਨਨ ਤੇ ਉਸ ਦਾ ਸਾਥੀ ਮੈਥਿਊ ਦਾ ਕਹਿਣਾ ਹੈ ਕਿ ਇਹ ਮਿਸਟੇਕਨ ਆਇਡੈਂਟੀਟੀ ਹੈ, ਸ਼ਾਇਦ ਕਿਸੇ ਹੋਰ ਦੇ ਕੇਸ ਦੇ ਵਿੱਚ ਉਸ ਦਾ ਨਾਮ ਗਲਤੀ ਦੇ ਨਾਲ ਜੁੜ ਗਿਆ। ਹਾਲਾਂਕਿ ਏਐਫਪੀ ਕਹਿੰਦਾ ਹੈ ਕਿ ਏਆਈ ਨਹੀਂ ਵਰਤੀ ਜਾ ਰਹੀ ਹੈ, ਪਰ ਗਲਤੀ ਕਿੱਥੇ ਹੋਈ, ਇਹ ਵੱਡਾ ਸਵਾਲ ਹੈ। ਤੇ ਹੁਣ ਸਭ ਤੋਂ ਵੱਡਾ ਦਬਾਅ ਹੈ, ਵੀਜ਼ਾ ਅਰਜ਼ੀ ਲਈ ਸਿਰਫ ਸੱਠ ਦਿਨ ਰਹਿ ਗਏ ਹਨ ਤੇ ਆਖਰੀ ਤਰੀਕ ਤੇਰਾਂ ਜਨਵਰੀ ਹੈ। ਜੇ ਨਵਾਂ ਕਲੀਅਰ ਸਰਟੀਫਿਕੇਟ ਨਾ ਮਿਲਿਆ ਤਾਂ ਉਸ ਦਾ ਸੁਪਨਾ ਟੁੱਟ ਜਾਵੇਗਾ। ਸ਼ੈਨਨ ਨੇ ਕਿਹਾ ਹੈ ਕਿ ਜੇ ਇਹ ਸਭ ਕੁਝ ਨਾ ਸੁਲਝਿਆ ਤਾਂ ਮੈਨੂੰ ਯੂਕੇ ਵਾਪਸ ਜਾਣਾ ਪਵੇਗਾ ਤੇ ਮੇਰਾ ਸਭ ਕੁਝ ਖਤਮ ਹੋ ਜਾਵੇਗਾ। ਇੱਕ ਈਮੇਲ ਨੇ ਇਹ ਸਵਾਲ ਖੜਾ ਕਰ ਦਿੱਤਾ, ਜਦੋਂ ਸਿਸਟਮ ਗਲਤੀ ਕਰੇ ਤਾਂ ਇਨਸਾਨ ਦੀ ਜ਼ਿੰਦਗੀ ਕੌਣ ਬਚਾਏਗਾ? ਸ਼ੈਨਨ ਇੰਤਜ਼ਾਰ ਕਰ ਰਹੀ ਹੈ ਸਾਫ਼ ਰਿਪੋਰਟ ਦੀ, ਸਾਫ਼ ਭਵਿੱਖ ਦੀ, ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸ਼ੈਨਨ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ। ਜ਼ਰਾ ਸੋਚੋ, ਤੁਸੀਂ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਜਿਉਣ ਲਈ ਇੱਕ ਬੇਗਾਨੇ ਮੁਲਕ ਗਏ, ਉੱਥੇ ਜਾ ਕੇ ਪੜ੍ਹਾਈ ਵੀ ਕੀਤੀ, ਡਿਗਰੀ ਵੀ ਲਈ ਤੇ ਨੌਕਰੀ ਵੀ ਮਿਲ ਗਈ, ਨਵੇਂ ਸੁਪਨੇ ਵੀ ਸਜ ਗਏ। ਪਰ ਇੱਕ ਪੁਲਿਸ ਚੈੱਕ ਦੀ ਈਮੇਲ ਨੇ ਸਭ ਕੁਝ ਤਹਿਸ-ਨਹਿਸ ਕਰਕੇ ਰੱਖ ਦਿੱਤਾ। ਇਹ ਕਹਾਣੀ ਹੈ ਅਠਾਈ ਸਾਲ ਦੀ ਸ਼ੈਨਨ ਸਮਿਥ ਦੀ, ਜੋ ਯੂਕੇ ਤੋਂ ਆਸਟ੍ਰੇਲੀਆ ਆਈ ਸੀ, ਸੋਸ਼ਲ ਵਰਕ ਦੀ ਡਿਗਰੀ ਕੀਤੀ ਤੇ ਹੁਣ ਪੀਆਰ ਲਈ ਅਰਜ਼ੀ ਦੇ ਰਹੀ ਸੀ। ਪਰ ਉਸ ਦੇ ਨਾਮ ਤੇ ਉਹ ਅਪਰਾਧ ਦਰਜ ਨਿਕਲੇ ਜਿਨ੍ਹਾਂ ਬਾਰੇ ਉਹ ਕਹਿੰਦੀ ਹੈ ਕਿ ਮੈਂ ਕਦੀ ਇਹ ਕੀਤੇ ਹੀ ਨਹੀਂ। ਐਨਪੀਸੀ ਦੇ ਵਿੱਚ ਚਾਰ ਅਪਰਾਧ ਉਸ ਦੇ ਨਾਮ ਲਿਸਟ ਹਨ, ਪਰ ਸ਼ੈਨਨ ਕਹਿੰਦੀ ਹੈ ਕਿ ਦੋ ਹਜ਼ਾਰ ਉੱਨੀ ਉਸ ਵੇਲੇ ਤਾਂ ਮੈਂ ਆਸਟ੍ਰੇਲੀਆ ਦੇ ਵਿੱਚ ਹੈ ਹੀ ਨਹੀਂ ਸੀ ਤੇ ਇਸ ਜਗ੍ਹਾ ਦਾ ਤਾਂ ਮੈਂ ਕਦੀ ਨਾਂ ਹੀ ਨਹੀਂ ਸੁਣਿਆ ਸੀ। ਸ਼ੈਨਨ ਕਹਿੰਦੀ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੱਸਾਂ ਜਾਂ ਰੋਵਾਂ, ਮੈਂ ਤਾਂ ਕਾਨੂੰਨ ਤੋਂ ਡਰ ਕੇ ਕਦੀ ਲਾਈਨ ਵੀ ਕ੍ਰਾਸ ਨਹੀਂ ਕੀਤੀ। ਸ਼ੈਨਨ ਤੇ ਉਸ ਦਾ ਸਾਥੀ ਮੈਥਿਊ ਦਾ ਕਹਿਣਾ ਹੈ ਕਿ ਇਹ ਮਿਸਟੇਕਨ ਆਇਡੈਂਟੀਟੀ ਹੈ, ਸ਼ਾਇਦ ਕਿਸੇ ਹੋਰ ਦੇ ਕੇਸ ਦੇ ਵਿੱਚ ਉਸ ਦਾ ਨਾਮ ਗਲਤੀ ਦੇ ਨਾਲ ਜੁੜ ਗਿਆ। ਹਾਲਾਂਕਿ ਏਐਫਪੀ ਕਹਿੰਦਾ ਹੈ ਕਿ ਏਆਈ ਨਹੀਂ ਵਰਤੀ ਜਾ ਰਹੀ ਹੈ, ਪਰ ਗਲਤੀ ਕਿੱਥੇ ਹੋਈ, ਇਹ ਵੱਡਾ ਸਵਾਲ ਹੈ। ਤੇ ਹੁਣ ਸਭ ਤੋਂ ਵੱਡਾ ਦਬਾਅ ਹੈ, ਵੀਜ਼ਾ ਅਰਜ਼ੀ ਲਈ ਸਿਰਫ ਸੱਠ ਦਿਨ ਰਹਿ ਗਏ ਹਨ ਤੇ ਆਖਰੀ ਤਰੀਕ ਤੇਰਾਂ ਜਨਵਰੀ ਹੈ। ਜੇ ਨਵਾਂ ਕਲੀਅਰ ਸਰਟੀਫਿਕੇਟ ਨਾ ਮਿਲਿਆ ਤਾਂ ਉਸ ਦਾ ਸੁਪਨਾ ਟੁੱਟ ਜਾਵੇਗਾ।
ਸ਼ੈਨਨ ਨੇ ਕਿਹਾ ਹੈ ਕਿ ਜੇ ਇਹ ਸਭ ਕੁਝ ਨਾ ਸੁਲਝਿਆ ਤਾਂ ਮੈਨੂੰ ਯੂਕੇ ਵਾਪਸ ਜਾਣਾ ਪਵੇਗਾ ਤੇ ਮੇਰਾ ਸਭ ਕੁਝ ਖਤਮ ਹੋ ਜਾਵੇਗਾ। ਇੱਕ ਈਮੇਲ ਨੇ ਇਹ ਸਵਾਲ ਖੜਾ ਕਰ ਦਿੱਤਾ, ਜਦੋਂ ਸਿਸਟਮ ਗਲਤੀ ਕਰੇ ਤਾਂ ਇਨਸਾਨ ਦੀ ਜ਼ਿੰਦਗੀ ਕੌਣ ਬਚਾਏਗਾ? ਸ਼ੈਨਨ ਇੰਤਜ਼ਾਰ ਕਰ ਰਹੀ ਹੈ ਸਾਫ਼ ਰਿਪੋਰਟ ਦੀ, ਸਾਫ਼ ਭਵਿੱਖ ਦੀ, ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸ਼ੈਨਨ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ। ਤਾਂ ਜ਼ਰਾ ਸੋਚੋ, ਤੁਸੀਂ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਜਿਉਣ ਲਈ ਇੱਕ ਬੇਗਾਨੇ ਮੁਲਕ ਹੈ, ਉੱਥੇ ਜਾ ਕੇ ਪੜ੍ਹਾਈ ਵੀ ਕੀਤੀ, ਡਿਗਰੀ ਵੀ ਲਈ ਤੇ ਨੌਕਰੀ ਵੀ ਮਿਲ ਗਈ, ਨਵੇਂ ਸੁਪਨੇ ਵੀ ਸਜ ਗਏ, ਪਰ ਇੱਕ ਪੁਲਿਸ ਚੈੱਕ ਦੀ ਈਮੇਲ ਨੇ ਸਭ ਕੁਝ ਤਹਿਸ-ਨਹਿਸ ਕਰਕੇ ਰੱਖ ਦਿੱਤਾ। ਇਹ ਕਹਾਣੀ ਹੈ ਅਠਾਈ ਸਾਲ ਦੀ ਸ਼ੈਨਨ ਸਮਿਥ ਦੀ, ਜੋ ਯੂਕੇ ਤੋਂ ਆਸਟ੍ਰੇਲੀਆ ਆਈ ਸੀ, ਸੋਸ਼ਲ ਵਰਕ ਦੀ ਡਿਗਰੀ ਕੀਤੀ ਤੇ ਹੁਣ ਪੀਆਰ ਲਈ ਅਰਜ਼ੀ ਦੇ ਰਹੀ ਸੀ, ਪਰ ਉਸ ਦੇ ਨਾਮ ਤੇ ਉਹ ਅਪਰਾਧ ਦਰਜ ਨਿਕਲੇ ਜਿਨ੍ਹਾਂ ਬਾਰੇ ਉਹ ਕਹਿੰਦੀ ਹੈ ਕਿ ਮੈਂ ਕਦੀ ਇਹ ਕੀਤੇ ਹੀ ਨਹੀਂ। ਐਨਪੀਸੀ ਦੇ ਵਿੱਚ ਚਾਰ ਅਪਰਾਧ ਉਸ ਦੇ ਨਾਮ ਲਿਸਟ ਹਨ, ਪਰ ਸ਼ੈਨਨ ਕਹਿੰਦੀ ਹੈ ਕਿ ਦੋ ਹਜ਼ਾਰ ਉੱਨੀ ਉਸ ਵੇਲੇ ਤਾਂ ਮੈਂ ਆਸਟ੍ਰੇਲੀਆ ਦੇ ਵਿੱਚ ਹੈ ਹੀ ਨਹੀਂ ਸੀ ਤੇ ਇਸ ਜਗ੍ਹਾ ਦਾ ਤਾਂ ਮੈਂ ਕਦੀ ਨਾਂ ਹੀ ਨਹੀਂ ਸੁਣਿਆ ਸੀ। ਸ਼ੈਨਨ ਕਹਿੰਦੀ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੱਸਾਂ ਜਾਂ ਰੋਵਾਂ, ਮੈਂ ਤਾਂ ਕਾਨੂੰਨ ਤੋਂ ਡਰ ਕੇ ਕਦੀ ਲਾਈਨ ਵੀ ਕ੍ਰਾਸ ਨਹੀਂ ਕੀਤੀ। ਸ਼ੈਨਨ ਤੇ ਉਸ ਦਾ ਸਾਥੀ ਮੈਥਿਊ ਦਾ ਕਹਿਣਾ ਹੈ ਕਿ ਇਹ ਮਿਸਟੇਕਨ ਆਇਡੈਂਟੀਟੀ ਹੈ, ਸ਼ਾਇਦ ਕਿਸੇ ਹੋਰ ਦੇ ਕੇਸ ਦੇ ਵਿੱਚ ਉਸ ਦਾ ਨਾਮ ਗਲਤੀ ਦੇ ਨਾਲ ਜੁੜ ਗਿਆ। ਹਾਲਾਂਕਿ ਏਐਫਪੀ ਕਹਿੰਦਾ ਹੈ ਕਿ ਏਆਈ ਨਹੀਂ ਵਰਤੀ ਜਾ ਰਹੀ ਹੈ, ਪਰ ਗਲਤੀ ਕਿੱਥੇ ਹੋਈ ਇਹ ਵੱਡਾ ਸਵਾਲ ਹੈ। ਤੇ ਹੁਣ ਸਭ ਤੋਂ ਵੱਡਾ ਦਬਾਅ ਹੈ, ਵੀਜ਼ਾ ਅਰਜ਼ੀ ਲਈ ਸਿਰਫ ਸੱਠ ਦਿਨ ਰਹਿ ਗਏ ਹਨ ਤੇ ਆਖਰੀ ਤਰੀਕ ਤੇਰਾਂ ਜਨਵਰੀ ਹੈ। ਜੇ ਨਵਾਂ ਕਲੀਅਰ ਸਰਟੀਫਿਕੇਟ ਨਾ ਮਿਲਿਆ ਤਾਂ ਉਸ ਦਾ ਸੁਪਨਾ ਟੁੱਟ ਜਾਵੇਗਾ। ਸ਼ੈਨਨ ਨੇ ਕਿਹਾ ਹੈ ਕਿ ਜੇ ਇਹ ਸਭ ਕੁਝ ਨਾ ਸੁਲਝਿਆ ਤਾਂ ਮੈਨੂੰ ਯੂਕੇ ਵਾਪਸ ਜਾਣਾ ਪਵੇਗਾ ਤੇ ਮੇਰਾ ਸਭ ਕੁਝ ਖਤਮ ਹੋ ਜਾਵੇਗਾ। ਇੱਕ ਈਮੇਲ ਨੇ ਇਹ ਸਵਾਲ ਖੜਾ ਕਰ ਦਿੱਤਾ, ਜਦੋਂ ਸਿਸਟਮ ਗਲਤੀ ਕਰੇ ਤਾਂ ਇਨਸਾਨ ਦੀ ਜ਼ਿੰਦਗੀ ਕੌਣ ਬਚਾਏਗਾ? ਸ਼ੈਨਨ ਇੰਤਜ਼ਾਰ ਕਰ ਰਹੀ ਹੈ ਸਾਫ਼ ਰਿਪੋਰਟ ਦੀ, ਸਾਫ਼ ਭਵਿੱਖ ਦੀ, ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸ਼ੈਨਨ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ। ਤਾਂ ਜ਼ਰਾ ਸੋਚੋ, ਤੁਸੀਂ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਜਿਉਣ ਲਈ ਇੱਕ ਬੇਗਾਨੇ ਮੁਲਕ ਹੈ, ਉੱਥੇ ਜਾ ਕੇ ਪੜ੍ਹਾਈ ਵੀ ਕੀਤੀ, ਡਿਗਰੀ ਵੀ ਲਈ ਤੇ ਨੌਕਰੀ ਵੀ ਮਿਲ ਗਈ, ਨਵੇਂ ਸੁਪਨੇ ਵੀ ਸਜ ਗਏ, ਪਰ ਇੱਕ ਪੁਲਿਸ ਚੈੱਕ ਦੀ ਈਮੇਲ ਨੇ ਸਭ ਕੁਝ ਤਹਿਸ-ਨਹਿਸ ਕਰਕੇ ਰੱਖ ਦਿੱਤਾ। ਇਹ ਕਹਾਣੀ ਹੈ ਅਠਾਈ ਸਾਲ ਦੀ ਸ਼ੈਨਨ ਸਮਿਥ ਦੀ, ਜੋ ਯੂਕੇ ਤੋਂ ਆਸਟ੍ਰੇਲੀਆ ਆਈ ਸੀ, ਸੋਸ਼ਲ ਵਰਕ ਦੀ ਡਿਗਰੀ ਕੀਤੀ ਤੇ ਹੁਣ ਪੀਆਰ ਲਈ ਅਰਜ਼ੀ ਦੇ ਰਹੀ ਸੀ, ਪਰ ਉਸ ਦੇ ਨਾਮ ਤੇ ਉਹ ਅਪਰਾਧ ਦਰਜ ਨਿਕਲੇ ਜਿਨ੍ਹਾਂ ਬਾਰੇ ਉਹ ਕਹਿੰਦੀ ਹੈ ਕਿ ਮੈਂ ਕਦੀ ਇਹ ਕੀਤੇ ਹੀ ਨਹੀਂ। ਐਨਪੀਸੀ ਦੇ ਵਿੱਚ ਚਾਰ ਅਪਰਾਧ ਉਸ ਦੇ ਨਾਮ ਲਿਸਟ ਹਨ, ਪਰ ਸ਼ੈਨਨ ਕਹਿੰਦੀ ਹੈ ਕਿ ਦੋ ਹਜ਼ਾਰ ਉੱਨੀ ਉਸ ਵੇਲੇ ਤਾਂ ਮੈਂ ਆਸਟ੍ਰੇਲੀਆ ਦੇ ਵਿੱਚ ਹੈ ਹੀ ਨਹੀਂ ਸੀ ਤੇ ਇਸ ਜਗ੍ਹਾ ਦਾ ਤਾਂ ਮੈਂ ਕਦੀ ਨਾਂ ਹੀ ਨਹੀਂ ਸੁਣਿਆ ਸੀ। ਸ਼ੈਨਨ ਕਹਿੰਦੀ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੱਸਾਂ ਜਾਂ ਰੋਵਾਂ, ਮੈਂ ਤਾਂ ਕਾਨੂੰਨ ਤੋਂ ਡਰ ਕੇ ਕਦੀ ਲਾਈਨ ਵੀ ਕ੍ਰਾਸ ਨਹੀਂ ਕੀਤੀ। ਸ਼ੈਨਨ ਤੇ ਉਸ ਦਾ ਸਾਥੀ ਮੈਥਿਊ ਦਾ ਕਹਿਣਾ ਹੈ ਕਿ ਇਹ ਮਿਸਟੇਕਨ ਆਇਡੈਂਟੀਟੀ ਹੈ, ਸ਼ਾਇਦ ਕਿਸੇ ਹੋਰ ਦੇ ਕੇਸ ਦੇ ਵਿੱਚ ਉਸ ਦਾ ਨਾਮ ਗਲਤੀ ਦੇ ਨਾਲ ਜੁੜ ਗਿਆ। ਹਾਲਾਂਕਿ A F P ਕਹਿੰਦਾ ਹੈ ਕਿ A I ਨਹੀਂ ਵਰਤੀ ਜਾ ਰਹੀ ਹੈ, ਪਰ ਗਲਤੀ ਕਿੱਥੇ ਹੋਈ, ਇਹ ਵੱਡਾ ਸਵਾਲ ਹੈ। ਤੇ ਹੁਣ ਸਭ ਤੋਂ ਵੱਡਾ ਦਬਾਅ ਹੈ, ਵੀਜ਼ਾ ਅਰਜ਼ੀ ਲਈ ਸਿਰਫ ਸੱਠ ਦਿਨ ਰਹਿ ਗਏ ਹਨ ਤੇ ਆਖਰੀ ਤਰੀਕ ਤੇਰਾਂ ਜਨਵਰੀ ਹੈ। ਜੇ ਨਵਾਂ ਕਲੀਅਰ ਸਰਟੀਫਿਕੇਟ ਨਾ ਮਿਲਿਆ ਤਾਂ ਉਸ ਦਾ ਸੁਪਨਾ ਟੁੱਟ ਜਾਵੇਗਾ। ਸ਼ੈਨਨ ਨੇ ਕਿਹਾ ਹੈ ਕਿ ਜੇ ਇਹ ਸਭ ਕੁਝ ਨਾ ਸੁਲਝਿਆ ਤਾਂ ਮੈਨੂੰ ਯੂਕੇ ਵਾਪਸ ਜਾਣਾ ਪਵੇਗਾ ਤੇ ਮੇਰਾ ਸਭ ਕੁਝ ਖਤਮ ਹੋ ਜਾਵੇਗਾ। ਇੱਕ ਈਮੇਲ ਨੇ ਇਹ ਸਵਾਲ ਖੜਾ ਕਰ ਦਿੱਤਾ, ਜਦੋਂ ਸਿਸਟਮ ਗਲਤੀ ਕਰੇ ਤਾਂ ਇਨਸਾਨ ਦੀ ਜ਼ਿੰਦਗੀ ਕੌਣ ਬਚਾਏਗਾ? ਸ਼ੈਨਨ ਇੰਤਜ਼ਾਰ ਕਰ ਰਹੀ ਹੈ ਸਾਫ਼ ਰਿਪੋਰਟ ਦੀ, ਸਾਫ਼ ਭਵਿੱਖ ਦੀ, ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸ਼ੈਨਨ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ। ਜ਼ਰਾ ਸੋਚੋ, ਤੁਸੀਂ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਜਿਉਣ ਲਈ ਇੱਕ ਬੇਗਾਨੇ ਮੁਲਕ ਹੈ, ਉੱਥੇ ਜਾ ਕੇ ਪੜ੍ਹਾਈ ਵੀ ਕੀਤੀ, ਡਿਗਰੀ ਵੀ ਲਈ ਤੇ ਨੌਕਰੀ ਵੀ ਮਿਲ ਗਈ, ਨਵੇਂ ਸੁਪਨੇ ਵੀ ਸਜ ਗਏ, ਪਰ ਇੱਕ ਪੁਲਿਸ ਚੈੱਕ ਦੀ ਈਮੇਲ ਨੇ ਸਭ ਕੁਝ ਤਹਿਸ-ਨਹਿਸ ਕਰਕੇ ਰੱਖ ਦਿੱਤਾ। ਇਹ ਕਹਾਣੀ ਹੈ ਅਠਾਈ ਸਾਲ ਦੀ ਸ਼ੈਨਨ ਸਮਿਥ ਦੀ, ਜੋ ਯੂਕੇ ਤੋਂ ਆਸਟ੍ਰੇਲੀਆ ਆਈ ਸੀ, ਸੋਸ਼ਲ ਵਰਕ ਦੀ ਡਿਗਰੀ ਕੀਤੀ ਤੇ ਹੁਣ ਪੀਆਰ ਲਈ ਅਰਜ਼ੀ ਦੇ ਰਹੀ ਸੀ, ਪਰ ਉਸ ਦੇ ਨਾਮ ਤੇ ਉਹ ਅਪਰਾਧ ਦਰਜ ਨਿਕਲੇ ਜਿਨ੍ਹਾਂ ਬਾਰੇ ਉਹ ਕਹਿੰਦੀ ਹੈ ਕਿ ਮੈਂ ਕਦੀ ਇਹ ਕੀਤੇ ਹੀ ਨਹੀਂ। ਐਨਪੀਸੀ ਦੇ ਵਿੱਚ ਚਾਰ ਅਪਰਾਧ ਉਸ ਦੇ ਨਾਮ ਲਿਸਟ ਹਨ, ਪਰ ਸ਼ੈਨਨ ਕਹਿੰਦੀ ਹੈ ਕਿ ਦੋ ਹਜ਼ਾਰ ਉੱਨੀ ਉਸ ਵੇਲੇ ਤਾਂ ਮੈਂ ਆਸਟ੍ਰੇਲੀਆ ਦੇ ਵਿੱਚ ਹੈ ਹੀ ਨਹੀਂ ਸੀ ਤੇ ਇਸ ਜਗ੍ਹਾ ਦਾ ਤਾਂ ਮੈਂ ਕਦੀ ਨਾਂ ਹੀ ਨਹੀਂ ਸੁਣਿਆ ਸੀ। ਸ਼ੈਨਨ ਕਹਿੰਦੀ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੱਸਾਂ ਜਾਂ ਰੋਵਾਂ, ਮੈਂ ਤਾਂ ਕਾਨੂੰਨ ਤੋਂ ਡਰ ਕੇ ਕਦੀ ਲਾਈਨ ਵੀ ਕ੍ਰਾਸ ਨਹੀਂ ਕੀਤੀ। ਸ਼ੈਨਨ ਤੇ ਉਸ ਦਾ ਸਾਥੀ ਮੈਥਿਊ ਦਾ ਕਹਿਣਾ ਹੈ ਕਿ ਇਹ ਮਿਸਟੇਕਨ ਆਇਡੈਂਟੀਟੀ ਹੈ, ਸ਼ਾਇਦ ਕਿਸੇ ਹੋਰ ਦੇ ਕੇਸ ਦੇ ਵਿੱਚ ਉਸ ਦਾ ਨਾਮ ਗਲਤੀ ਦੇ ਨਾਲ ਜੁੜ ਗਿਆ। ਹਾਲਾਂਕਿ A F P ਕਹਿੰਦਾ ਹੈ ਕਿ A I ਨਹੀਂ ਵਰਤੀ ਜਾ ਰਹੀ ਹੈ, ਪਰ ਗਲਤੀ ਕਿੱਥੇ ਹੋਈ, ਇਹ ਵੱਡਾ ਸਵਾਲ ਹੈ। ਤੇ ਹੁਣ ਸਭ ਤੋਂ ਵੱਡਾ ਦਬਾਅ ਹੈ, ਵੀਜ਼ਾ ਅਰਜ਼ੀ ਲਈ ਸਿਰਫ ਸੱਠ ਦਿਨ ਰਹਿ ਗਏ ਹਨ ਤੇ ਆਖਰੀ ਤਰੀਕ ਤੇਰਾਂ ਜਨਵਰੀ ਹੈ। ਜੇ ਨਵਾਂ ਕਲੀਅਰ ਸਰਟੀਫਿਕੇਟ ਨਾ ਮਿਲਿਆ ਤਾਂ ਉਸ ਦਾ ਸੁਪਨਾ ਟੁੱਟ ਜਾਵੇਗਾ। ਸ਼ੈਨਨ ਨੇ ਕਿਹਾ ਹੈ ਕਿ ਜੇ ਇਹ ਸਭ ਕੁਝ ਨਾ ਸੁਲਝਿਆ ਤਾਂ ਮੈਨੂੰ ਯੂਕੇ ਵਾਪਸ ਜਾਣਾ ਪਵੇਗਾ ਤੇ ਮੇਰਾ ਸਭ ਕੁਝ ਖਤਮ ਹੋ ਜਾਵੇਗਾ। ਇੱਕ ਈਮੇਲ ਨੇ ਇਹ ਸਵਾਲ ਖੜਾ ਕਰ ਦਿੱਤਾ, ਜਦੋਂ ਸਿਸਟਮ ਗਲਤੀ ਕਰੇ ਤਾਂ ਇਨਸਾਨ ਦੀ ਜ਼ਿੰਦਗੀ ਕੌਣ ਬਚਾਏਗਾ? ਸ਼ੈਨਨ ਇੰਤਜ਼ਾਰ ਕਰ ਰਹੀ ਹੈ ਸਾਫ਼ ਰਿਪੋਰਟ ਦੀ, ਸਾਫ਼ ਭਵਿੱਖ ਦੀ, ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸ਼ੈਨਨ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ। ਜ਼ਰਾ ਸੋਚੋ, ਤੁਸੀਂ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਜਿਉਣ ਲਈ ਇੱਕ ਬੇਗਾਨੇ ਮੁਲਕ ਹੈ, ਉੱਥੇ ਜਾ ਕੇ ਪੜ੍ਹਾਈ ਵੀ ਕੀਤੀ, ਡਿਗਰੀ ਵੀ ਲਈ ਤੇ ਨੌਕਰੀ ਵੀ ਮਿਲ ਗਈ, ਨਵੇਂ ਸੁਪਨੇ ਵੀ ਸਜ ਗਏ, ਪਰ ਇੱਕ ਪੁਲਿਸ ਚੈੱਕ ਦੀ ਈਮੇਲ ਨੇ ਸਭ ਕੁਝ ਤਹਿਸ-ਨਹਿਸ ਕਰਕੇ ਰੱਖ ਦਿੱਤਾ। ਇਹ ਕਹਾਣੀ ਹੈ ਅਠਾਈ ਸਾਲ ਦੀ ਸ਼ੈਨਨ ਸਮਿਥ ਦੀ, ਜੋ ਯੂਕੇ ਤੋਂ ਆਸਟ੍ਰੇਲੀਆ ਆਈ ਸੀ, ਸੋਸ਼ਲ ਵਰਕ ਦੀ ਡਿਗਰੀ ਕੀਤੀ ਤੇ ਹੁਣ ਪੀਆਰ ਲਈ ਅਰਜ਼ੀ ਦੇ ਰਹੀ ਸੀ, ਪਰ ਉਸ ਦੇ ਨਾਮ ਤੇ ਉਹ ਅਪਰਾਧ ਦਰਜ ਨਿਕਲੇ ਜਿਨ੍ਹਾਂ ਬਾਰੇ ਉਹ ਕਹਿੰਦੀ ਹੈ ਕਿ ਮੈਂ ਕਦੀ ਇਹ ਕੀਤੇ ਹੀ ਨਹੀਂ।
ਐਨਪੀਸੀ ਦੇ ਵਿੱਚ ਚਾਰ ਅਪਰਾਧ ਉਸ ਦੇ ਨਾਮ ਲਿਸਟ ਹਨ, ਪਰ ਸ਼ੈਨਨ ਕਹਿੰਦੀ ਹੈ ਕਿ ਦੋ ਹਜ਼ਾਰ ਉੱਨੀ ਉਸ ਵੇਲੇ ਤਾਂ ਮੈਂ ਆਸਟ੍ਰੇਲੀਆ ਦੇ ਵਿੱਚ ਹੈ ਹੀ ਨਹੀਂ ਸੀ ਤੇ ਇਸ ਜਗ੍ਹਾ ਦਾ ਤਾਂ ਮੈਂ ਕਦੀ ਨਾਂ ਹੀ ਨਹੀਂ ਸੁਣਿਆ ਸੀ। ਸ਼ੈਨਨ ਕਹਿੰਦੀ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੱਸਾਂ ਜਾਂ ਰੋਵਾਂ, ਮੈਂ ਤਾਂ ਕਾਨੂੰਨ ਤੋਂ ਡਰ ਕੇ ਕਦੀ ਲਾਈਨ ਵੀ ਕ੍ਰਾਸ ਨਹੀਂ ਕੀਤੀ। ਸ਼ੈਨਨ ਤੇ ਉਸ ਦਾ ਸਾਥੀ ਮੈਥਿਊ ਦਾ ਕਹਿਣਾ ਹੈ ਕਿ ਇਹ ਮਿਸਟੇਕਨ ਆਇਡੈਂਟੀਟੀ ਹੈ, ਸ਼ਾਇਦ ਕਿਸੇ ਹੋਰ ਦੇ ਕੇਸ ਦੇ ਵਿੱਚ ਉਸ ਦਾ ਨਾਮ ਗਲਤੀ ਦੇ ਨਾਲ ਜੁੜ ਗਿਆ। ਹਾਲਾਂਕਿ ਏਐਫਪੀ ਕਹਿੰਦਾ ਹੈ ਕਿ ਏਆਈ ਨਹੀਂ ਵਰਤੀ ਜਾ ਰਹੀ ਹੈ, ਪਰ ਗਲਤੀ ਕਿੱਥੇ ਹੋਈ, ਇਹ ਵੱਡਾ ਸਵਾਲ ਹੈ। ਤੇ ਹੁਣ ਸਭ ਤੋਂ ਵੱਡਾ ਦਬਾਅ ਹੈ, ਵੀਜ਼ਾ ਅਰਜ਼ੀ ਲਈ ਸਿਰਫ ਸੱਠ ਦਿਨ ਰਹਿ ਗਏ ਹਨ ਤੇ ਆਖਰੀ ਤਰੀਕ ਤੇਰਾਂ ਜਨਵਰੀ ਹੈ। ਜੇ ਨਵਾਂ ਕਲੀਅਰ ਸਰਟੀਫਿਕੇਟ ਨਾ ਮਿਲਿਆ ਤਾਂ ਉਸ ਦਾ ਸੁਪਨਾ ਟੁੱਟ ਜਾਵੇਗਾ। ਸ਼ੈਨਨ ਨੇ ਕਿਹਾ ਹੈ ਕਿ ਜੇ ਇਹ ਸਭ ਕੁਝ ਨਾ ਸੁਲਝਿਆ ਤਾਂ ਮੈਨੂੰ ਯੂਕੇ ਵਾਪਸ ਜਾਣਾ ਪਵੇਗਾ ਤੇ ਮੇਰਾ ਸਭ ਕੁਝ ਖਤਮ ਹੋ ਜਾਵੇਗਾ। ਇੱਕ ਈਮੇਲ ਨੇ ਇਹ ਸਵਾਲ ਖੜਾ ਕਰ ਦਿੱਤਾ, ਜਦੋਂ ਸਿਸਟਮ ਗਲਤੀ ਕਰੇ ਤਾਂ ਇਨਸਾਨ ਦੀ ਜ਼ਿੰਦਗੀ ਕੌਣ ਬਚਾਏਗਾ? ਸ਼ੈਨਨ ਇੰਤਜ਼ਾਰ ਕਰ ਰਹੀ ਹੈ ਸਾਫ਼ ਰਿਪੋਰਟ ਦੀ, ਸਾਫ਼ ਭਵਿੱਖ ਦੀ, ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸ਼ੈਨਨ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ। ਜ਼ਰਾ ਸੋਚੋ, ਤੁਸੀਂ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਜਿਉਣ ਲਈ ਇੱਕ ਬੇਗਾਨੇ ਮੁਲਕ ਹੈ, ਉੱਥੇ ਜਾ ਕੇ ਪੜ੍ਹਾਈ ਵੀ ਕੀਤੀ, ਡਿਗਰੀ ਵੀ ਲਈ ਤੇ ਨੌਕਰੀ ਵੀ ਮਿਲ ਗਈ, ਨਵੇਂ ਸੁਪਨੇ ਵੀ ਸਜ ਗਏ, ਪਰ ਇੱਕ ਪੁਲਿਸ ਚੈੱਕ ਦੀ ਈਮੇਲ ਨੇ ਸਭ ਕੁਝ ਤਹਿਸ ਨਹਿਸ ਕਰਕੇ ਰੱਖ ਦਿੱਤਾ। ਇਹ ਕਹਾਣੀ ਹੈ ਅਠਾਈ ਸਾਲ ਦੀ ਸ਼ੈਨਨ ਸਮਿਥ ਦੀ, ਜੋ ਯੂਕੇ ਤੋਂ ਆਸਟ੍ਰੇਲੀਆ ਆਈ ਸੀ, ਸੋਸ਼ਲ ਵਰਕ ਦੀ ਡਿਗਰੀ ਕੀਤੀ ਤੇ ਹੁਣ ਪੀਆਰ ਲਈ ਅਰਜ਼ੀ ਦੇ ਰਹੀ ਸੀ, ਪਰ ਉਸ ਦੇ ਨਾਮ ਤੇ ਉਹ ਅਪਰਾਧ ਦਰਜ ਨਿਕਲੇ ਜਿਨ੍ਹਾਂ ਬਾਰੇ ਉਹ ਕਹਿੰਦੀ ਹੈ ਕਿ ਮੈਂ ਕਦੀ ਇਹ ਕੀਤੇ ਹੀ ਨਹੀਂ। ਐਨਪੀਸੀ ਦੇ ਵਿੱਚ ਚਾਰ ਅਪਰਾਧ ਉਸ ਦੇ ਨਾਮ ਲਿਸਟ ਹਨ, ਪਰ ਸ਼ੈਨਨ ਕਹਿੰਦੀ ਹੈ ਕਿ ਦੋ ਹਜ਼ਾਰ ਉੱਨੀ ਉਸ ਵੇਲੇ ਤਾਂ ਮੈਂ ਆਸਟ੍ਰੇਲੀਆ ਦੇ ਵਿੱਚ ਹੈ ਹੀ ਨਹੀਂ ਸੀ ਤੇ ਇਸ ਜਗ੍ਹਾ ਦਾ ਤਾਂ ਮੈਂ ਕਦੀ ਨਾਂ ਹੀ ਨਹੀਂ ਸੁਣਿਆ ਸੀ। ਸ਼ੈਨਨ ਕਹਿੰਦੀ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੱਸਾਂ ਜਾਂ ਰੋਵਾਂ, ਮੈਂ ਤਾਂ ਕਾਨੂੰਨ ਤੋਂ ਡਰ ਕੇ ਕਦੀ ਲਾਈਨ ਵੀ ਕ੍ਰਾਸ ਨਹੀਂ ਕੀਤੀ। ਸ਼ੈਨਨ ਤੇ ਉਸ ਦਾ ਸਾਥੀ ਮੈਥਿਊ ਦਾ ਕਹਿਣਾ ਹੈ ਕਿ ਇਹ ਮਿਸਟੇਕਨ ਆਇਡੈਂਟੀਟੀ ਹੈ, ਸ਼ਾਇਦ ਕਿਸੇ ਹੋਰ ਦੇ ਕੇਸ ਦੇ ਵਿੱਚ ਉਸ ਦਾ ਨਾਮ ਗਲਤੀ ਦੇ ਨਾਲ ਜੁੜ ਗਿਆ। ਹਾਲਾਂਕਿ ਏਐਫਪੀ ਕਹਿੰਦਾ ਹੈ ਕਿ ਏਆਈ ਨਹੀਂ ਵਰਤੀ ਜਾ ਰਹੀ ਹੈ, ਪਰ ਗਲਤੀ ਕਿੱਥੇ ਹੋਈ, ਇਹ ਵੱਡਾ ਸਵਾਲ ਹੈ। ਤੇ ਹੁਣ ਸਭ ਤੋਂ ਵੱਡਾ ਦਬਾਅ ਹੈ, ਵੀਜ਼ਾ ਅਰਜ਼ੀ ਲਈ ਸਿਰਫ ਸੱਠ ਦਿਨ ਰਹਿ ਗਏ ਹਨ ਤੇ ਆਖਰੀ ਤਰੀਕ ਤੇਰਾਂ ਜਨਵਰੀ ਹੈ। ਜੇ ਨਵਾਂ ਕਲੀਅਰ ਸਰਟੀਫਿਕੇਟ ਨਾ ਮਿਲਿਆ ਤਾਂ ਉਸ ਦਾ ਸੁਪਨਾ ਟੁੱਟ ਜਾਵੇਗਾ। ਸ਼ੈਨਨ ਨੇ ਕਿਹਾ ਹੈ ਕਿ ਜੇ ਇਹ ਸਭ ਕੁਝ ਨਾ ਸੁਲਝਿਆ ਤਾਂ ਮੈਨੂੰ ਯੂਕੇ ਵਾਪਸ ਜਾਣਾ ਪਵੇਗਾ ਤੇ ਮੇਰਾ ਸਭ ਕੁਝ ਖਤਮ ਹੋ ਜਾਵੇਗਾ। ਇੱਕ ਈਮੇਲ ਨੇ ਇਹ ਸਵਾਲ ਖੜਾ ਕਰ ਦਿੱਤਾ, ਜਦੋਂ ਸਿਸਟਮ ਗਲਤੀ ਕਰੇ ਤਾਂ ਇਨਸਾਨ ਦੀ ਜ਼ਿੰਦਗੀ ਕੌਣ ਬਚਾਏਗਾ? ਸ਼ੈਨਨ ਇੰਤਜ਼ਾਰ ਕਰ ਰਹੀ ਹੈ ਸਾਫ਼ ਰਿਪੋਰਟ ਦੀ, ਸਾਫ਼ ਭਵਿੱਖ ਦੀ, ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸ਼ੈਨਨ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ।
ਜ਼ਰਾ ਸੋਚੋ, ਤੁਸੀਂ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਜਿਉਣ ਲਈ ਇੱਕ ਬੇਗਾਨੇ ਮੁਲਕ ਹੈ। ਉੱਥੇ ਜਾ ਕੇ ਪੜ੍ਹਾਈ ਵੀ ਕੀਤੀ, ਡਿਗਰੀ ਵੀ ਲਈ ਤੇ ਨੌਕਰੀ ਵੀ ਮਿਲ ਗਈ, ਨਵੇਂ ਸੁਪਨੇ ਵੀ ਸਜ ਗਏ। ਪਰ ਇੱਕ ਪੁਲਿਸ ਚੈੱਕ ਦੀ ਈਮੇਲ ਨੇ ਸਭ ਕੁਝ ਤਹਿਸ-ਨਹਿਸ ਕਰਕੇ ਰੱਖ ਦਿੱਤਾ। ਇਹ ਕਹਾਣੀ ਹੈ ਅਠਾਈ ਸਾਲ ਦੀ ਸ਼ੈਨਨ ਸਮਿਥ ਦੀ, ਜੋ ਯੂਕੇ ਤੋਂ ਆਸਟ੍ਰੇਲੀਆ ਆਈ ਸੀ, ਸੋਸ਼ਲ ਵਰਕ ਦੀ ਡਿਗਰੀ ਕੀਤੀ ਤੇ ਹੁਣ ਪੀਆਰ ਲਈ ਅਰਜ਼ੀ ਦੇ ਰਹੀ ਸੀ। ਪਰ ਉਸ ਦੇ ਨਾਮ ਤੇ ਉਹ ਅਪਰਾਧ ਦਰਜ ਨਿਕਲੇ ਜਿਨ੍ਹਾਂ ਬਾਰੇ ਉਹ ਕਹਿੰਦੀ ਹੈ ਕਿ ਮੈਂ ਕਦੀ ਇਹ ਕੀਤੇ ਹੀ ਨਹੀਂ। ਐਨਪੀਸੀ ਦੇ ਵਿੱਚ ਚਾਰ ਅਪਰਾਧ ਉਸ ਦੇ ਨਾਮ ਲਿਸਟ ਹਨ, ਪਰ ਸ਼ੈਨਨ ਕਹਿੰਦੀ ਹੈ ਕਿ ਦੋ ਹਜ਼ਾਰ ਉੱਨੀ ਉਸ ਵੇਲੇ ਤਾਂ ਮੈਂ ਆਸਟ੍ਰੇਲੀਆ ਦੇ ਵਿੱਚ ਹੈ ਹੀ ਨਹੀਂ ਸੀ ਤੇ ਇਸ ਜਗ੍ਹਾ ਦਾ ਤਾਂ ਮੈਂ ਕਦੀ ਨਾਂ ਹੀ ਨਹੀਂ ਸੁਣਿਆ ਸੀ। ਸ਼ੈਨਨ ਕਹਿੰਦੀ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੱਸਾਂ ਜਾਂ ਰੋਵਾਂ, ਮੈਂ ਤਾਂ ਕਾਨੂੰਨ ਤੋਂ ਡਰ ਕੇ ਕਦੀ ਲਾਈਨ ਵੀ ਕ੍ਰਾਸ ਨਹੀਂ ਕੀਤੀ। ਸ਼ੈਨਨ ਤੇ ਉਸ ਦਾ ਸਾਥੀ ਮੈਥਿਊ ਦਾ ਕਹਿਣਾ ਹੈ ਕਿ ਇਹ ਮਿਸਟੇਕਨ ਆਇਡੈਂਟੀਟੀ ਹੈ, ਸ਼ਾਇਦ ਕਿਸੇ ਹੋਰ ਦੇ ਕੇਸ ਦੇ ਵਿੱਚ ਉਸ ਦਾ ਨਾਮ ਗਲਤੀ ਦੇ ਨਾਲ ਜੁੜ ਗਿਆ। ਹਾਲਾਂਕਿ ਏਐਫਪੀ ਕਹਿੰਦਾ ਹੈ ਕਿ ਏਆਈ ਨਹੀਂ ਵਰਤੀ ਜਾ ਰਹੀ ਹੈ, ਪਰ ਗਲਤੀ ਕਿੱਥੇ ਹੋਈ, ਇਹ ਵੱਡਾ ਸਵਾਲ ਹੈ। ਤੇ ਹੁਣ ਸਭ ਤੋਂ ਵੱਡਾ ਦਬਾਅ ਹੈ, ਵੀਜ਼ਾ ਅਰਜ਼ੀ ਲਈ ਸਿਰਫ ਸੱਠ ਦਿਨ ਰਹਿ ਗਏ ਹਨ ਤੇ ਆਖਰੀ ਤਰੀਕ ਤੇਰਾਂ ਜਨਵਰੀ ਹੈ। ਜੇ ਨਵਾਂ ਕਲੀਅਰ ਸਰਟੀਫਿਕੇਟ ਨਾ ਮਿਲਿਆ ਤਾਂ ਉਸ ਦਾ ਸੁਪਨਾ ਟੁੱਟ ਜਾਵੇਗਾ। ਸ਼ੈਨਨ ਨੇ ਕਿਹਾ ਹੈ ਕਿ ਜੇ ਇਹ ਸਭ ਕੁਝ ਨਾ ਸੁਲਝਿਆ ਤਾਂ ਮੈਨੂੰ ਯੂਕੇ ਵਾਪਸ ਜਾਣਾ ਪਵੇਗਾ ਤੇ ਮੇਰਾ ਸਭ ਕੁਝ ਖਤਮ ਹੋ ਜਾਵੇਗਾ। ਇੱਕ ਈਮੇਲ ਨੇ ਇਹ ਸਵਾਲ ਖੜਾ ਕਰ ਦਿੱਤਾ, ਜਦੋਂ ਸਿਸਟਮ ਗਲਤੀ ਕਰੇ ਤਾਂ ਇਨਸਾਨ ਦੀ ਜ਼ਿੰਦਗੀ ਕੌਣ ਬਚਾਏਗਾ? ਸ਼ੈਨਨ ਇੰਤਜ਼ਾਰ ਕਰ ਰਹੀ ਹੈ ਸਾਫ਼ ਰਿਪੋਰਟ ਦੀ, ਸਾਫ਼ ਭਵਿੱਖ ਦੀ, ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸ਼ੈਨਨ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ। ਜ਼ਰਾ ਸੋਚੋ, ਤੁਸੀਂ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਜਿਉਣ ਲਈ ਇੱਕ ਬੇਗਾਨੇ ਮੁਲਕ ਹੈ। ਉੱਥੇ ਜਾ ਕੇ ਪੜ੍ਹਾਈ ਵੀ ਕੀਤੀ, ਡਿਗਰੀ ਵੀ ਲਈ ਤੇ ਨੌਕਰੀ ਵੀ ਮਿਲ ਗਈ, ਨਵੇਂ ਸੁਪਨੇ ਵੀ ਸਜ ਗਏ। ਪਰ ਇੱਕ ਪੁਲਿਸ ਚੈੱਕ ਦੀ ਈਮੇਲ ਨੇ ਸਭ ਕੁਝ ਤਹਿਸ-ਨਹਿਸ ਕਰਕੇ ਰੱਖ ਦਿੱਤਾ। ਇਹ ਕਹਾਣੀ ਹੈ ਅਠਾਈ ਸਾਲ ਦੀ ਸ਼ੈਨਨ ਸਮਿਥ ਦੀ, ਜੋ ਯੂਕੇ ਤੋਂ ਆਸਟ੍ਰੇਲੀਆ ਆਈ ਸੀ, ਸੋਸ਼ਲ ਵਰਕ ਦੀ ਡਿਗਰੀ ਕੀਤੀ ਤੇ ਹੁਣ ਪੀਆਰ ਲਈ ਅਰਜ਼ੀ ਦੇ ਰਹੀ ਸੀ। ਪਰ ਉਸ ਦੇ ਨਾਮ ਤੇ ਉਹ ਅਪਰਾਧ ਦਰਜ ਨਿਕਲੇ ਜਿਨ੍ਹਾਂ ਬਾਰੇ ਉਹ ਕਹਿੰਦੀ ਹੈ ਕਿ ਮੈਂ ਕਦੀ ਇਹ ਕੀਤੇ ਹੀ ਨਹੀਂ। ਐਨਪੀਸੀ ਦੇ ਵਿੱਚ ਚਾਰ ਅਪਰਾਧ ਉਸ ਦੇ ਨਾਮ ਲਿਸਟ ਹਨ, ਪਰ ਸ਼ੈਨਨ ਕਹਿੰਦੀ ਹੈ ਕਿ ਦੋ ਹਜ਼ਾਰ ਉੱਨੀ ਉਸ ਵੇਲੇ ਤਾਂ ਮੈਂ ਆਸਟ੍ਰੇਲੀਆ ਦੇ ਵਿੱਚ ਹੈ ਹੀ ਨਹੀਂ ਸੀ ਤੇ ਇਸ ਜਗ੍ਹਾ ਦਾ ਤਾਂ ਮੈਂ ਕਦੀ ਨਾਂ ਹੀ ਨਹੀਂ ਸੁਣਿਆ ਸੀ। ਸ਼ੈਨਨ ਕਹਿੰਦੀ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੱਸਾਂ ਜਾਂ ਰੋਵਾਂ, ਮੈਂ ਤਾਂ ਕਾਨੂੰਨ ਤੋਂ ਡਰ ਕੇ ਕਦੀ ਲਾਈਨ ਵੀ ਕ੍ਰਾਸ ਨਹੀਂ ਕੀਤੀ। ਸ਼ੈਨਨ ਤੇ ਉਸ ਦਾ ਸਾਥੀ ਮੈਥਿਊ ਦਾ ਕਹਿਣਾ ਹੈ ਕਿ ਇਹ ਮਿਸਟੇਕਨ ਆਇਡੈਂਟੀਟੀ ਹੈ, ਸ਼ਾਇਦ ਕਿਸੇ ਹੋਰ ਦੇ ਕੇਸ ਦੇ ਵਿੱਚ ਉਸ ਦਾ ਨਾਮ ਗਲਤੀ ਦੇ ਨਾਲ ਜੁੜ ਗਿਆ। ਹਾਲਾਂਕਿ ਏਐਫਪੀ ਕਹਿੰਦਾ ਹੈ ਕਿ ਏਆਈ ਨਹੀਂ ਵਰਤੀ ਜਾ ਰਹੀ ਹੈ, ਪਰ ਗਲਤੀ ਕਿੱਥੇ ਹੋਈ, ਇਹ ਵੱਡਾ ਸਵਾਲ ਹੈ। ਤੇ ਹੁਣ ਸਭ ਤੋਂ ਵੱਡਾ ਦਬਾਅ ਹੈ, ਵੀਜ਼ਾ ਅਰਜ਼ੀ ਲਈ ਸਿਰਫ ਸੱਠ ਦਿਨ ਰਹਿ ਗਏ ਹਨ ਤੇ ਆਖਰੀ ਤਰੀਕ ਤੇਰਾਂ ਜਨਵਰੀ ਹੈ। ਜੇ ਨਵਾਂ ਕਲੀਅਰ ਸਰਟੀਫਿਕੇਟ ਨਾ ਮਿਲਿਆ ਤਾਂ ਉਸ ਦਾ ਸੁਪਨਾ ਟੁੱਟ ਜਾਵੇਗਾ।
ਸ਼ੈਨਨ ਨੇ ਕਿਹਾ ਹੈ ਕਿ ਜੇ ਇਹ ਸਭ ਕੁਝ ਨਾ ਸੁਲਝਿਆ ਤਾਂ ਮੈਨੂੰ ਯੂਕੇ ਵਾਪਸ ਜਾਣਾ ਪਵੇਗਾ ਤੇ ਮੇਰਾ ਸਭ ਕੁਝ ਖਤਮ ਹੋ ਜਾਵੇਗਾ। ਇੱਕ ਈਮੇਲ ਨੇ ਇਹ ਸਵਾਲ ਖੜਾ ਕਰ ਦਿੱਤਾ, ਜਦੋਂ ਸਿਸਟਮ ਗਲਤੀ ਕਰੇ ਤਾਂ ਇਨਸਾਨ ਦੀ ਜ਼ਿੰਦਗੀ ਕੌਣ ਬਚਾਏਗਾ? ਸ਼ੈਨਨ ਇੰਤਜ਼ਾਰ ਕਰ ਰਹੀ ਹੈ ਸਾਫ਼ ਰਿਪੋਰਟ ਦੀ, ਸਾਫ਼ ਭਵਿੱਖ ਦੀ, ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸ਼ੈਨਨ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ। ਤਾਂ ਜ਼ਰਾ ਸੋਚੋ, ਤੁਸੀਂ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਜਿਉਣ ਲਈ ਇੱਕ ਬੇਗਾਨੇ ਮੁਲਕ ਹੈ, ਉੱਥੇ ਜਾ ਕੇ ਪੜ੍ਹਾਈ ਵੀ ਕੀਤੀ, ਡਿਗਰੀ ਵੀ ਲਈ ਤੇ ਨੌਕਰੀ ਵੀ ਮਿਲ ਗਈ, ਨਵੇਂ ਸੁਪਨੇ ਵੀ ਸੱਜ ਗਏ, ਪਰ ਇੱਕ ਪੁਲਿਸ ਚੈੱਕ ਦੀ ਈਮੇਲ ਨੇ ਸਭ ਕੁਝ ਤਹਿਸ-ਨਹਿਸ ਕਰਕੇ ਰੱਖ ਦਿੱਤਾ। ਇਹ ਕਹਾਣੀ ਹੈ ਅਠਾਈ ਸਾਲ ਦੀ ਸ਼ੈਨਨ ਸਮਿਥ ਦੀ, ਜੋ ਯੂਕੇ ਤੋਂ ਆਸਟ੍ਰੇਲੀਆ ਆਈ ਸੀ, ਸੋਸ਼ਲ ਵਰਕ ਦੀ ਡਿਗਰੀ ਕੀਤੀ ਤੇ ਹੁਣ ਪੀਆਰ ਲਈ ਅਰਜ਼ੀ ਦੇ ਰਹੀ ਸੀ, ਪਰ ਉਸ ਦੇ ਨਾਮ ਤੇ ਉਹ ਅਪਰਾਧ ਦਰਜ ਨਿਕਲੇ ਜਿਨ੍ਹਾਂ ਬਾਰੇ ਉਹ ਕਹਿੰਦੀ ਹੈ ਕਿ ਮੈਂ ਕਦੀ ਇਹ ਕੀਤੇ ਹੀ ਨਹੀਂ। ਐਨਪੀਸੀ ਦੇ ਵਿੱਚ ਚਾਰ ਅਪਰਾਧ ਉਸ ਦੇ ਨਾਮ ਲਿਸਟ ਹਨ, ਪਰ ਸ਼ੈਨਨ ਕਹਿੰਦੀ ਹੈ ਕਿ ਦੋ ਹਜ਼ਾਰ ਉੱਨੀ ਉਸ ਵੇਲੇ ਤਾਂ ਮੈਂ ਆਸਟ੍ਰੇਲੀਆ ਦੇ ਵਿੱਚ ਹੈ ਹੀ ਨਹੀਂ ਸੀ ਤੇ ਇਸ ਜਗ੍ਹਾ ਦਾ ਤਾਂ ਮੈਂ ਕਦੀ ਨਾਂ ਹੀ ਨਹੀਂ ਸੁਣਿਆ ਸੀ। ਸ਼ੈਨਨ ਕਹਿੰਦੀ ਹੈ ਕਿ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਹੱਸਾਂ ਜਾਂ ਰੋਵਾਂ, ਮੈਂ ਤਾਂ ਕਾਨੂੰਨ ਤੋਂ ਡਰ ਕੇ ਕਦੀ ਲਾਈਨ ਵੀ ਕ੍ਰਾਸ ਨਹੀਂ ਕੀਤੀ। ਸ਼ੈਨਨ ਤੇ ਉਸ ਦਾ ਸਾਥੀ ਮੈਥਿਊ ਦਾ ਕਹਿਣਾ ਹੈ ਕਿ ਇਹ ਮਿਸਟੇਕਨ ਆਇਡੈਂਟੀਟੀ ਹੈ, ਸ਼ਾਇਦ ਕਿਸੇ ਹੋਰ ਦੇ ਕੇਸ ਦੇ ਵਿੱਚ ਉਸ ਦਾ ਨਾਮ ਗਲਤੀ ਦੇ ਨਾਲ ਜੁੜ ਗਿਆ। ਹਾਲਾਂਕਿ ਏਐਫਪੀ ਕਹਿੰਦਾ ਹੈ ਕਿ ਏਆਈ ਨਹੀਂ ਵਰਤੀ ਜਾ ਰਹੀ ਹੈ, ਪਰ ਗਲਤੀ ਕਿੱਥੇ ਹੋਈ, ਇਹ ਵੱਡਾ ਸਵਾਲ ਹੈ। ਤੇ ਹੁਣ ਸਭ ਤੋਂ ਵੱਡਾ ਦਬਾਅ ਹੈ, ਵੀਜ਼ਾ ਅਰਜ਼ੀ ਲਈ ਸਿਰਫ ਸੱਠ ਦਿਨ ਰਹਿ ਗਏ ਹਨ ਤੇ ਆਖਰੀ ਤਰੀਕ ਤੇਰਾਂ ਜਨਵਰੀ ਹੈ। ਜੇ ਨਵਾਂ ਕਲੀਅਰ ਸਰਟੀਫਿਕੇਟ ਨਾ ਮਿਲਿਆ ਤਾਂ ਉਸ ਦਾ ਸੁਪਨਾ ਟੁੱਟ ਜਾਵੇਗਾ। ਸ਼ੈਨਨ ਨੇ ਕਿਹਾ ਹੈ ਕਿ ਜੇ ਇਹ ਸਭ ਕੁਝ ਨਾ ਸੁਲਝਿਆ ਤਾਂ ਮੈਨੂੰ ਯੂਕੇ ਵਾਪਸ ਜਾਣਾ ਪਵੇਗਾ ਤੇ ਮੇਰਾ ਸਭ ਕੁਝ ਖਤਮ ਹੋ ਜਾਵੇਗਾ। ਇੱਕ ਈਮੇਲ ਨੇ ਇਹ ਸਵਾਲ ਖੜਾ ਕਰ ਦਿੱਤਾ, ਜਦੋਂ ਸਿਸਟਮ ਗਲਤੀ ਕਰੇ ਤਾਂ ਇਨਸਾਨ ਦੀ ਜ਼ਿੰਦਗੀ ਕੌਣ ਬਚਾਏਗਾ? ਸ਼ੈਨਨ ਇੰਤਜ਼ਾਰ ਕਰ ਰਹੀ ਹੈ ਸਾਫ਼ ਰਿਪੋਰਟ ਦੀ, ਸਾਫ਼ ਭਵਿੱਖ ਦੀ, ਤੇ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਸ਼ੈਨਨ ਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ।